ਮੈਂ ਪਹਿਲਾਂ ਦੁਬਈ ਗਿਆ ਸੀਗਾ, ਮੈਰਿਜ ਤੋਂ ਬਾਅਦ ਮੈਂ ਆ ਗਿਆ, ਮੈਂ 5 ਸਾਲ ਦੁਬਈ ਲਾਏ ਸੀਗੇ।
ਹੂੰ
ਉਹ ਉੱਥੇ ਵੀ ਹਾਰਡ ਵਰਕ ਹੁੰਦਾ ਸੀਗਾ, ਧੁੱਪ 'ਚ ਕੰਮ ਕਰਨਾ, ਇੱਧਰ ਤੁਹਾਨੂੰ ਪਤਾ ਹੀ ਵੀ ਬਾਹਰ ਕੀ ਕੰਮ ਆ, ਠੀਕ ਆ।
ਹੂੰ
ਉਸ ਤੋਂ ਬਾਅਦ ਜਦੋਂ ਮੈਂ ਇੱਥੇ ਆਇਆ, ਫਿਰ ਮੈਂ ਲੱਕੜ ਦਾ ਕੀਤਾ ਥੋੜ੍ਹੀ ਦੇਰ। ਲੱਕੜ ਦੇ ਕੰਮ ਦੇ ਵਿੱਚ ਲੇਬਰ ਦੀ ਪ੍ਰੋਬਲਮ ਆਉਣ ਲੱਗ ਗਈ। ਲੇਬਰ ਦੀ ਪ੍ਰੋਬਲਮ ਤੋਂ ਬਾਅਦ ਫਿਰ ਮੈਨੂੰ ਕਿਸੇ ਰਿਸ਼ਤੇਦਾਰ ਸੁਜੈਸ਼ਨ ਕੀਤਾ ਵੀ ਤੂੰ ਆਹ ਕੰਮ ਕਰ ਲਾ।
ਹੂੰ
ਇਹ ਕੰਮ ਕਰਦਾ ਮੈਂ ਪਿੰਡਾਂ 'ਚ ਜਾਣ ਲੱਗ ਗਿਆ। ਪਹਿਲਾਂ ਮੈਂ ਪਿੰਡਾਂ 'ਚ 10 ਸਾਲ ਕੀਤਾ ਕੰਮ। ਹੁਣ ਮੈਂ ਰੋਡ ਸਾਈਡ 'ਤੇ ਕੰਮ ਕਰਦਾ, ਪਰ ਮੈਨੂੰ ਕੋਈ ਸ਼ਰਮ ਨਹੀਂ ਹੈਗੀ ਇਸ ਕੰਮ ਦੀ ਵੀ ਯਾਰ ਵੀ ਸ਼ਰਮ ਆ, ਮੈਂ ਆਪਣਾ ਵਧੀਆ ਕਮਾਉਣਾ ਯਾਰ, ਵਧੀਆ ਦਿਹਾੜੀ।
ਬਿਲਕੁਲ।
ਹੁਣ ਮੇਰਾ ਕੰਮ ਤਾਂ ਆਪਣਾ ਨਾ, ਕਿਸੇ ਦੇ ਅੰਡਰ ਨਹੀਂ ਗਾ, ਮੈਂ ਆਪਣਾ ਕੰਮ ਕਰਦਾ।
ਹੂੰ
ਮੈਨੂੰ ਕੋਈ ਇਹ ਨਹੀਂ ਕਹਿ ਸਕਦਾ ਯਾਰ, ਮੇਰਾ ਆਪਣਾ ਬਿਜ਼ਨਸ ਆ ਇਹ, ਚਾਹੇ ਇਹ ਛੋਟਾ ਹੀ ਆ ਪਰ ਮੇਰਾ ਆਪਣਾ ਬਿਜ਼ਨਸ ਆ।
ਵੀ ਇੱਕ
ਮੇਰਾ ਨਾ ਬੇਟਾ ਸ਼ੁਰੂ ਤੋਂ ਹੀ ਉਹਨੂੰ ਗੱਤਕਾ ਦਾ ਸ਼ੌਂਕ ਸੀਗਾ, ਕਹਿੰਦਾ ਬਾਈ ਬਚਪਨ ਤੋਂ ਵੀ ਕੁਦਰਤ ਵੱਲੋਂ ਉਹਨੂੰ ਸੀਗਾ ਕਿ ਮੈਂ ਗੱਤਕਾ ਸਿੱਖਣੀ ਆ।
ਹੂੰ
ਉਹ ਹੌਲੀ ਹੌਲੀ ਮੈਂ ਉਹਨੂੰ ਗੱਤਕਾ ਸਿੱਖਣ ਜਦੋਂ ਲਾਇਆ, ਹੁਣ ਮੈਂ ਨਾਲ ਜਾਂਦਾ ਸੀਗਾ, ਮੈਂ ਮੋਹਨਾ ਹੁੰਦਾ ਸੀ, ਤੇ ਮੈਨੂੰ ਉਹਨੂੰ ਦੇਖ ਦੇਖ ਕੇ ਹੀ ਹੋ ਗਿਆ ਵੀ ਨਹੀਂ ਯਾਰ ਵੀ ਬੱਚਾ ਕਿਹੜੀ ਲਾਈਨ 'ਚ ਜਾ ਰਿਹਾ ਤੇ ਮੈਂ ਕਿੱਧਰ ਜਾ ਰਿਹਾ ਵਾਂ।
ਹੂੰ ਹੂੰ।
ਫਿਰ ਮੈਂ ਹੌਲੀ ਹੌਲੀ ਚਲੋ ਆਪਣਾ ਮਨ ਬਣਾਇਆ ਵੀ ਨਹੀਂ, ਤੇ ਸਾਨੂੰ ਵੀ ਇੱਧਰ ਐਕਟਰ ਵੀ ਮੇਰੇ ਬੇਟੇ ਨੇ ਹੀ ਮੈਨੂੰ ਇੱਧਰ ਵਾਰਤਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅਮਰਵੀਰ। ludhiana ਦੇ ਗਿੱਲ ਰੋਡ ਵਿਖੇ ਖੜੇ ਹਾਂ ਤੇ ਇੱਕ ਸੈਟਅਪ ਜਿਹੜਾ ਲੱਗਿਆ ਹੋਇਆ ਨਜ਼ਰ ਆਇਆ ਤੇ ਸਰਦਾਰ ਜੀ ਕੋਲੇ ਰੁਕੇ ਹਾਂ। ਬਾਈ ਜੀ ਨੇ ਨਾਮ ਆਪਣਾ ਗਗਨਦੀਪ ਦੱਸਿਆ ਤੇ ਬੜੀ ਇੰਟਰਸਟਿੰਗ ਜਿਹੀ ਸਟੋਰੀ ਹੈ ਜੀਵਨ ਦੀ ਵੀ ਕਿਵੇਂ ਸਾਰੀ ਇਸ ਕੰਮ ਦੀ ਸ਼ੁਰੂਆਤ ਹੋਈ, ਅਸਲ 'ਚ ਕੀ ਕਰਦੇ ਸੀਗੇ, ਕਿਵੇਂ ਦੁਬਈ ਜਾ ਕੇ ਸਮਾਂ ਬਿਤਾਇਆ, ਤਾਂ ਸਾਰੀ ਗੱਲਬਾਤ ਕਰਾਂਗੇ। ਨਾਲ ਇੱਕ ਗੱਲ ਹੋਰ ਦੱਸੀ ਹੈ ਵੀ ਅੰਮ੍ਰਿਤਧਾਰੀ ਕਿਵੇਂ ਬਣੇ ਨੇ, ਤੇ ਸਾਰੀ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ। ਹਾਂਜੀ, ਮੇਰਾ ਨਾਮ ਗਗਨਦੀਪ ਸਿੰਘ ਹੈ ਵੀਰੇ।
ਬਾਈ ਜੀ ਕੀ ਹਾਲ ਨੇ ਜੀ? ਕਿਆ ਬਾਤ। ਤਾਂ ਬਾਈ ਸ਼ੁਰੂਆਤ ਕਿਵੇਂ ਹੋਈ ਹੈ ਇਸ ਚੀਜ਼ ਦੀ, ਕਿਉਂਕਿ ਇੱਕ ਰੋਡ ਸਾਈਡ ਤੇ ਇਸ ਤਰੀਕੇ ਨਾਲ ਖੜਨਾ ਬੜਾ ਇੱਕ ਡਿਫਰੈਂਟ ਜਿਹਾ, ਜਿਹਨੂੰ ਆਪਾਂ ਕਹਿ ਸਕਦੇ ਹਾਂ, ਕਹਿ ਲਓ ਡਿਫੀਕਲਟ ਵੀ ਕਹਿ ਸਕਦੇ ਹਾਂ, ਕੰਮ ਹੋ ਜਾਂਦਾ, ਤੇ ਉਹ ਕਿਵੇਂ ਮਤਲਬ ਮੈਨੇਜ ਹੈ ਹਨਾ?
ਵੀਰੇ ਹਾਂਜੀ ਵੀਰੇ, ਐਕਚੁਅਲੀ ਮੈਂ ਪਹਿਲਾਂ ਦੁਬਈ ਗਿਆ ਸੀਗਾ, ਮੈਰਿਜ ਤੋਂ ਬਾਅਦ ਮੈਂ ਆ ਗਿਆ, ਮੈਂ 5 ਸਾਲ ਦੁਬਈ ਲਾਏ ਸੀਗੇ।
ਹੂੰ
ਉਹ ਉੱਥੇ ਵੀ ਹਾਰਡ ਵਰਕ ਹੁੰਦਾ ਸੀਗਾ, ਧੁੱਪ 'ਚ ਕੰਮ ਕਰਨਾ, ਇੱਧਰ ਤੁਹਾਨੂੰ ਪਤਾ ਹੀ ਵੀ ਬਾਹਰ ਕੀ ਕੰਮ ਆ, ਠੀਕ ਆ।
ਹੂੰ
ਉਸ ਤੋਂ ਬਾਅਦ ਜਦੋਂ ਮੈਂ ਇੱਥੇ ਆਇਆ, ਫਿਰ ਮੈਂ ਲੱਕੜ ਦਾ ਕੀਤਾ ਥੋੜ੍ਹੀ ਦੇਰ। ਲੱਕੜ ਦੇ ਕੰਮ ਦੇ ਵਿੱਚ ਲੇਬਰ ਦੀ ਪ੍ਰੋਬਲਮ ਆਉਣ ਲੱਗ ਗਈ। ਲੇਬਰ ਦੀ ਪ੍ਰੋਬਲਮ ਤੋਂ ਬਾਅਦ ਫਿਰ ਮੈਨੂੰ ਕਿਸੇ ਰਿਸ਼ਤੇਦਾਰ ਸੁਜੈਸ਼ਨ ਕੀਤਾ ਵੀ ਤੂੰ ਆਹ ਕੰਮ ਕਰ ਲਾ।
ਹੂੰ
ਇਹ ਕੰਮ ਕਰਦਾ ਮੈਂ ਪਿੰਡਾਂ 'ਚ ਜਾਣ ਲੱਗ ਗਿਆ। ਪਹਿਲਾਂ ਮੈਂ ਪਿੰਡਾਂ 'ਚ 10 ਸਾਲ ਕੀਤਾ ਕੰਮ। ਹੁਣ ਮੈਂ ਰੋਡ ਸਾਈਡ 'ਤੇ ਕੰਮ ਕਰਦਾ, ਪਰ ਮੈਨੂੰ ਕੋਈ ਸ਼ਰਮ ਨਹੀਂ ਹੈਗੀ ਇਸ ਕੰਮ ਦੀ ਵੀ ਹਾਂ ਵੀ ਮੈਨੂੰ ਕੋਈ ਸ਼ਰਮ ਆ, ਕਿਉਂਕਿ ਆਪਣੇ ਲੋਕੀ ਕੰਮ ਇਸੇ ਵਿੱਚ ਕਰਕੇ ਨਹੀਂ ਕਰਦੇ ਵੀ ਯਾਰ ਵੀ ਸ਼ਰਮ ਆ, ਮੈਂ ਆਪਣਾ ਵਧੀਆ ਕਮਾਉਣਾ ਯਾਰ, ਵਧੀਆ ਦਿਹਾੜੀ।
ਬਿਲਕੁਲ।
ਹੁਣ ਮੇਰਾ ਕੰਮ ਤਾਂ ਆਪਣਾ ਨਾ, ਕਿਸੇ ਦੇ ਅੰਡਰ ਨਹੀਂ ਗਾ, ਮੈਂ ਆਪਣਾ ਕੰਮ ਕਰਦਾ।
ਹੂੰ
ਮੈਨੂੰ ਕੋਈ ਇਹ ਨਹੀਂ ਕਹਿ ਸਕਦਾ ਯਾਰ, ਮੇਰਾ ਆਪਣਾ ਬਿਜ਼ਨਸ ਆ ਇਹ, ਚਾਹੇ ਇਹ ਛੋਟਾ ਹੀ ਆ ਪਰ ਮੇਰਾ ਆਪਣਾ ਬਿਜ਼ਨਸ ਆ ਜੀ, ਵੀ ਮੇਰਾ ਆਪਣਾ, ਹਾਂਜੀ, ਵੀ ਮੇਰਾ ਆਪਣਾ ਬਿਜ਼ਨਸ ਹੈ
ਵੀ ਇੱਕ ਮਾਣ ਜਿਹਾ ਮਹਿਸੂਸ ਹੁੰਦਾ ਨਾ ਵੀ ਆਪਣੇ ਆਪਣਾ ਕੰਮ ਕਰਨਾ। ਬੜੀ ਘੈਂਟ ਗੱਲ ਹੈ ਵੀਰੇ ਵੀ ਇੱਕ ਥਿੰਕਿੰਗ ਨੂੰ ਚੇਂਜ ਕਰਨਾ ਵੀ ਕਿੱਥੇ ਆਪਾਂ ਪਹਿਲਾਂ ਦੁਬਈ ਵੀ ਜਾ ਕੇ ਆਏ ਆ।
ਜੀ।
ਹਾਲਾਂਕਿ ਜੇਕਰ ਗੱਲ ਕੀਤੀ ਜਾਵੇ ਦੁਬਈ ਪੈਸੇ ਵੀ ਸੋਹਣੇ ਬਣਦੇ ਨੇ।
ਹਾਂ, ਪੈਸੇ ਬਣਦੇ ਸੀ ਵੀਰੇ, ਉੱਥੇ ਵੀ ਲੇਬਰੀ ਕਰਨੀ ਪੈਂਦੀ ਸੀਗੀ, ਉੱਥੇ ਕਿਸੇ ਦੇ ਅੰਡਰ ਕੰਮ ਕਰਦੇ ਸੀਗੇ।
ਹਾਂ।
ਇੱਕ ਫੈਮਿਲੀ ਤੋਂ ਦੂਰ ਬੰਦਾ, ਕਿਸੇ ਦੇ ਅੰਡਰ ਆਪਾਂ ਕੰਮ ਕਰੋ, ਅਗਲੇ ਨੇ ਤੁਹਾਨੂੰ ਪਤਾ ਹੀ ਵੀ ਅਗਲੇ ਨੇ ਕਹਿਣਾ ਯਾਰ ਜੋ ਵੀ ਪਤਾ ਹੀ ਆ।
ਹੂੰ ਪਰ ਹੁਣ ਜਦੋਂ ਦਾ ਇਹ ਸ਼ੁਰੂ ਕੀਤਾ, ਮੈਂ ਦੇਖਦਾ ਹੈ ਨਾ ਕਾਫੀ ਕਲੈਕਸ਼ਨ ਰੱਖੀ, ਸਾਰਾ ਕੁਝ ਆਪ ਹੀ ਸੈਟਅਪ ਕਰਨਾ। ਇੱਕ ਤੁਸੀਂ ਇੱਥੇ ਨਾ ਰੱਸੀ ਟੰਗ ਕੇ ਦਿਖਾਈ ਹੈ, ਇੱਕ ਵਾਰੀ ਦਿਖਾ ਦੁਬਾਰਾ ਕਰਾਓ ਵੀ ਕਿਵੇਂ ਕਰਦੇ ਹੋ, ਕਿਉਂਕਿ ਇਹ ਬੜੀ ਵੱਖਰੀ ਜਿਹੀ ਚੀਜ਼।
ਜੀ ਜੀ। ਪਤਾ ਕੀ ਹੁੰਦਾ ਐ ਨਾ, ਹਵਾ ਬਹੁਤ ਚੱਲਦੀ ਹੁੰਦੀ ਹੈ ਕਈ ਵਾਰੀ, ਇਸ ਕਰਕੇ ਸਾਨੂੰ ਨਾ ਇਦਾਂ ਹੀ ਫੋਲਡ ਕਰਕੇ ਇਦਾਂ ਪੀਸ ਲਗਾਉਣੇ ਪੈਂਦੇ ਆ।
ਹਾਂ ਹਾਂਜੀ,
ਜਿੰਨੀ ਮਰਜ਼ੀ ਹਨੇਰੀ ਹਵਾ ਆ ਜੇ, ਪੀਸ ਨਹੀਂ ਥੱਲੇ ਗਿਰੂਗਾ ਜੀ।
ਪੀਸ ਨਹੀਂ ਥੱਲੇ ਗਿਰਦਾ।
ਨਹੀਂ, 10 ਸਾਲ 'ਚ ਸਿੱਖੇ ਆਏ ਕੰਮ ਵੀਰੇ।
ਇਹ ਮਤਲਬ 10 ਸਾਲਾਂ 'ਚ ਸਿੱਖੀ ਨਵੀਂ 'ਚ। ਹੂੰ
ਦੇਖੋ, ਕਹਿੰਦਾ ਵੀ ਧੱਕੇ ਖਾ ਖਾ ਕੇ ਬੰਦਾ ਸਿੱਖਦਾ, ਉਹ ਆ
ਹੂੰ ਜਾਂ ਕਹਿ ਲਓ ਇੱਕ ਗੱਲ ਵੀ ਕਹੀ ਜਾਂਦੀ ਵੀ ਪੰਜਾਬੀ ਕੋਈ ਨਾ ਕੋਈ ਕਾਢ ਕੱਢ ਹੀ ਲੈਂਦਾ ਬਾਈ।
ਕੱਢ ਹੀ ਲੈਂਦੇ। ਹਾਂਜੀ, ਕਿਉਂਕਿ ਹਵਾ ਹਨੇਰੀ ਤੁਹਾਨੂੰ ਪਤਾ ਇੱਕ ਓਪਨ ਕੰਮ ਆ, ਕੋਈ ਪਤਾ ਨਹੀਂ ਕਦੋਂ ਹਵਾ ਚੱਲ ਪਏ, ਹਨੇਰੀ ਆ ਜੇ, ਕੋਈ ਪਤਾ ਨਹੀਂ।
ਬਿਲਕੁਲ। ਹੂੰ
ਹਾਂ ਵੀ ਠੀਕ ਆ, ਮੁਸ਼ਕਲ ਜ਼ਰੂਰ ਆ ਇਹ ਕੰਮ 'ਚ, ਕਿਉਂਕਿ ਬਰਸਾਤਾਂ ਦਿਨਾਂ 'ਚ ਬਹੁਤ ਪ੍ਰੋਬਲਮ ਆਉਂਦੀ ਆ, ਗਰਮੀ 'ਚ ਬਹੁਤ ਪ੍ਰੋਬਲਮ ਆਉਂਦੀ ਆ।
ਉਸ 'ਚ। ਹੂੰ
ਕੋਈ ਤੁਹਾਨੂੰ ਪਤਾ ਇੱਥੇ ਕਿਹੜਾ ਕੋਈ ਸਾਧਨ ਆ, ਧੁੱਪ ਆ ਗਈ ਤਾਂ ਗਰਮੀ, ਮਿੱਟੀ ਘੱਟਾ, ਇਹ ਚੀਜ਼ ਤਾਂ ਫੇਸ ਤਾਂ ਕਰਨੀ ਹੀ ਪੈਂਦੀ ਆ।
ਬਿਲਕੁਲ, ਪਰ ਫੇਰ ਵੀ ਲੱਗੇ ਹੋਏ ਆ।
ਲੱਗੇ ਹੋਏ ਆ ਵੀਰੇ, ਆਪਣਾ ਬਿਜ਼ਨਸ ਆ ਯਾਰ, ਕਰਨਾ ਹੀ ਆ।
ਹਾਂ, ਕਰਨਾ ਤਾਂ ਹੈਗਾ ਹੀ ਆ ਬਾਈ। ਫਿਰ ਤੁਸੀਂ ਕੀ ਦੱਸਿਆ ਵੀ ਪਹਿਲਾਂ ਮੋਨੇ ਸੀਗੇ, ਹੁਣ ਅੰਮ੍ਰਿਤਧਾਰੀ ਹੋ ਹਨਾ, ਕੇਸ ਰੱਖੇ ਹੋਏ ਨੇ, ਦਾੜਾ ਪ੍ਰਕਾਸ਼ ਵੀ ਕੀਤਾ ਹੋਇਆ, ਤਾਂ ਇਹ ਕਿੱਦਾਂ ਬਦਲਾਅ ਆਇਆ ਜੀਵਨ ਦੇ ਵਿੱਚ?
ਹਾਂਜੀ ਜੀ ਜੀ। ਵੀਰੇ ਐਕਚੁਅਲੀ ਮੇਰਾ ਨਾ ਬੇਟਾ ਸ਼ੁਰੂ ਤੋਂ ਹੀ ਉਹਨੂੰ ਗੱਤਕਾ ਦਾ ਸ਼ੌਂਕ ਸੀਗਾ।
ਹੂੰ
ਕਹਿੰਦਾ ਬਾਈ ਬਚਪਨ ਤੋਂ ਵੀ ਕੁਦਰਤ ਵੱਲੋਂ ਉਹਨੂੰ ਸੀਗਾ ਕਿ ਮੈਂ ਗੱਤਕਾ ਸਿੱਖਣੀ ਆ। ਉਹ ਹੌਲੀ ਹੌਲੀ ਮੈਂ ਉਹਨੂੰ ਗੱਤਕਾ ਸਿੱਖਣ ਜਦੋਂ ਲਾਇਆ, ਹੁਣ ਮੈਂ ਨਾਲ ਜਾਂਦਾ ਸੀਗਾ, ਮੈਂ ਮੋਨਾ ਹੁੰਦਾ ਸੀ, ਤੇ ਮੈਨੂੰ ਉਹਨੂੰ ਦੇਖ ਦੇਖ ਕੇ ਹੀ ਹੋ ਗਿਆ ਵੀ ਨਹੀਂ ਯਾਰ, ਵੀ ਬੱਚਾ ਕਿਹੜੀ ਲਾਈਨ 'ਚ ਜਾ ਰਿਹਾ ਤੇ ਮੈਂ ਕਿੱਧਰ ਜਾ ਰਿਹਾ ਵਾਂ।
ਹੂੰ ਹੂੰ
ਫਿਰ ਮੈਂ ਹੌਲੀ ਹੌਲੀ ਚਲੋ ਆਪਣਾ ਮਨ ਬਣਾਇਆ ਵੀ ਨਹੀਂ, ਤੇ ਸਾਨੂੰ ਵੀ ਇੱਧਰ ਐਕਟਰ ਵੀ ਮੇਰੇ ਬੇਟੇ ਨੇ ਹੀ ਮੈਨੂੰ ਇੱਧਰ ਵਾਰਤਾ।
ਮਤਲਬ ਜਿੱਥੇ ਆਪਾਂ ਦੇਖਦੇ ਹਾਂ ਵੀ ਆਮ ਘਰਾਂ ਦੇ ਵਿੱਚ ਇੱਕ ਫਾਦਰ ਆਪਣੇ ਬੇਟੇ ਨੂੰ ਸਮਝਾਉਂਦਾ ਹੁੰਦਾ ਵੀ ਪੁੱਤ ਆਪਾਂ ਸਿੱਖੀ ਵਾਲੇ ਪਾਸੇ ਨੂੰ ਤੁਰੀਏ ਹਨਾ, ਵੀ ਆਪਾਂ ਅੰਮ੍ਰਿਤਧਾਰੀ ਸਿੰਘ ਬਣੇ ਆ, ਪਰ ਉੱਥੇ ਤੁਹਾਨੂੰ ਤੁਹਾਡੇ ਮੁੰਡੇ ਨੇ ਮੋਟੀਵੇਟ ਕੀਤਾ।
ਹਾਂਜੀ ਹਾਂਜੀ। ਤੇ ਹਾਂਜੀ, ਮੈਨੂੰ ਬੇਟਾ ਤੇ ਬੇਟੀ ਦੋਨੇ ਗੱਤਕਾ ਖੇਡਦੇ ਆ, ਉਹਨਾਂ ਨੇ ਹੀ ਇੱਕ ਕਿਸਮ ਦਾ ਮੈਨੂੰ ਇੱਧਰ ਕੀਤਾ।
ਹਾਂ,
ਤੇ ਬਾਅਦ ਚ ਮੈਂ ਤੇ ਮਿਸੀ ਨੇ 2 ਸਾਲ ਹੋ ਗਏ ਅਸੀਂ ਅੰਮ੍ਰਿਤ ਹਾਂਜੀ ਹਾਂਜੀ, ਦੋਨਾਂ ਨੇ ਕਰ।
ਅੱਛਾ, ਦੋਵਾਂ ਨੇ ਇਕੱਠਿਆਂ ਛਕ ਲਿਆ। ਬੜੀ ਇੱਕ ਮਾਣ ਵਾਲੀ ਗੱਲ ਹੈ। ਤੇ ਹੁਣ ਫਿਰ ਕਿਵੇਂ ਜਦੋਂ ਫੌਜ ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ 4 ਜਣਿਆਂ ਦੀ ਇੱਕ ਫੌਜ ਹੋ ਗਈ, ਤੇ ਜਦੋਂ ਇਕੱਠੇ ਜਾਂਦੇ ਹੋ ਕਿੰਨਾ ਕੁ ਮਨ ਨੂੰ ਵਧੀਆ ਲੱਗਦਾ ਵੀ ਸਾਰੇ ਅੰਮ੍ਰਿਤਧਾਰੀ ਸਿੰਘ ਹਨਾ?
ਹਾਂ ਵੀਰੇ ਯਾਰ ਸਾਨੂੰ ਮਹਿਸੂਸ ਹੁੰਦਾ, ਹੁਣ ਮੈਂ ਇੱਥੇ ਰੋਡ ਤੇ ਬੈਠਦਾ, ਮੈਨੂੰ ਹਰ ਬੰਦਾ ਫਤਿਹ ਬੁਲਾ ਕੇ ਨਿਕਲਦਾ।
ਹਾਂ।
ਜਦੋਂ ਮੈਂ ਪਹਿਲਾਂ ਮੋਨਾ ਹੁੰਦਾ ਸੀ, ਮੈਨੂੰ ਕੋਈ ਦੇਖ ਕੇ ਨਿਕਲਦੇ ਨਹੀਂ ਸੀ, ਅਗਲਾ ਨਿਕਲ ਜਾਂਦਾ, ਅਗਲਾ ਹੁੰਦਾ ਬੈਠਾ ਬੈਠਾ।
ਹੂੰ ਹੂੰ
ਹੁਣ ਆਪਣੇ ਆਪ ਨੂੰ ਅਲੱਗ ਮਹਿਸੂਸ ਅਸੀਂ ਕਰਦੇ ਹਾਂ ਕਿ ਅਸੀਂ 10 ਬੰਦਿਆਂ 'ਚ ਖੜੇ ਹੋਵਾਂਗੇ, ਸਾਡੀ ਇੱਕ ਵੈਲਿਊ ਅਲੱਗ ਹੋਏਗੀ।
ਵੀ ਜਿਵੇਂ ਕਹਿ ਲਓ ਆਪਾਂ ਕਹਿੰਦੇ ਆ ਨਾ ਵੀ ਜਦੋਂ ਇੱਕ ਆਪਾਂ ਸਿਰ ਤੇ ਦਸਤਾਰ ਬੰਨੀ ਹੋਵੇ ਤਾਂ ਐਂ ਲੱਗਦਾ ਵੀ ਜਿਵੇਂ ਸਿਰ ਤੇ ਤਾਜ ਰੱਖਿਆ ਹੋਇਆ।
ਠੀਕ। ਹਾਂਜੀ, ਤਾਜ ਰੱਖਿਆ ਹੁੰਦਾ, ਉਹੀ ਕਹਿੰਦਾ ਵੀ ਸਾਨੂੰ ਮਹਾਰਾਜ ਪਾਤਸ਼ਾਹ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਬਖਸ਼ਿਆ ਵਾ, ਠੀਕ ਹੈ ਨਾ, ਸਾਡੀ ਪਹਿਚਾਣ ਅਲੱਗ ਬਣਾਤੀ ਉਹਨਾਂ ਨੇ ਇੱਕ, ਸਾਨੂੰ ਉਹਨਾਂ ਨੇ ਇੱਕ ਦੁਨੀਆ ਤੋਂ ਅਲੱਗ ਖੜਾ ਕਰਤਾ।
ਹਾਂ ਬਿਲਕੁਲ। ਹੂੰ
ਮੈਂ ਤੁਹਾਨੂੰ ਵੀ ਮੈਂ ਇੱਥੇ ਬੈਠਾ ਨਾ, ਮੈਨੂੰ 10 ਬੰਦੇ ਫਤਿਹ ਬੁਲਾ ਕੇ ਨਿਕਲਦੇ ਆ। ਇਹ ਨਹੀਂ ਹੈਗਾ ਵੀ ਮੈਂ ਅੱਗੇ ਹੁੰਦਾ ਸੀ, ਮੈਂ ਬੈਠਦਾ ਸੀ ਰੋਡ ਤੇ, ਅਗਲਾ ਕਹਿੰਦਾ ਬੈਠਾ ਬੈਠਾ, ਕੋਈ ਗੱਲ ਨਹੀਂ।
ਹਾਂ
ਹੁਣ ਹਰ ਬੰਦਾ ਸਿਰ ਝੁਕਾ ਕੇ, ਅਸੀਂ ਵੀ ਝੁਕਾਈਦਾ, ਚਲੋ ਹਰ ਬੰਦਾ ਫਤਿਹ ਬੁਲਾ ਕੇ ਨਿਕਲਦਾ। ਪਰ ਤੁਸੀਂ ਵੀ ਮੇਰੇ ਕੋਲ ਜੇ ਤੇ ਮੈਂ ਮੋਨਾ ਹੁੰਦਾ ਤਾਂ ਸ਼ਾਇਦ ਤੁਸੀਂ ਵੀ ਨਾ ਆਉਂਦੇ।
ਹੂੰ ਹੋ ਸਕਦਾ, ਪਰ ਚਲੋ ਇਦਾਂ ਦੀ ਨਹੀਂ ਚਲੋ ਗੱਲ ਹੁੰਦੀ, ਪਰ ਫੇਰ ਵੀ ਇੱਕ ਕਹਿੰਦੇ ਆ ਨਾ ਵੀ ਜਦੋਂ ਆਪਾਂ ਗੁਰੂ ਗੋਬਿੰਦ ਸਿੰਘ ਜੀ ਦੇ ਦਿੱਤੇ ਬਾਣੇ ਵਿੱਚ ਆਉਂਦੇ ਆ, ਉਹ ਸਰੂਪ ਦੇ ਵਿੱਚ ਆਉਂਦੇ ਆ, ਤਾਂ ਸਲਾਮਾਂ ਵਧੋ ਵਧੀ ਜਿਹੜੀਆਂ ਹੋਣ ਲੱਗ।
ਫਰਕ ਤਾਂ ਪੈਂਦਾ ਇਹ ਚੀਜ਼ ਦਾ ਵੀਰੇ। ਜੀ ਜੀ ਜੀ। ਹਾਂ, ਵਧੋ ਵਧੀ ਹੁੰਦੀਆਂ, ਪਰਮਾਤਮਾ ਦੀ ਬਖਸ਼ਿਸ਼ ਆ ਇੱਕ, ਇਹ ਇਹਦੇ ਨਾਲ ਹੁੰਦੀ ਹੁੰਦੀ ਆ ਵੀਰੇ ਸਲਾਮਾਂ।
ਹਾਂ। ਹੂੰ ਬਿਲਕੁਲ। ਤਾਂ ਬਈ ਇੱਥੇ ਫਿਰ ਕਸਟਮਰ ਕਿਸ ਤਰੀਕੇ ਦੇ ਆਉਂਦੇ ਨੇ ਜੇਕਰ ਹੈ ਨਾ ਦੇਖਿਆ ਜਾਵੇ ਤੇ ਹਰੇਕ ਤਰੀਕੇ ਦਾ ਕਸਟਮਰ ਇੱਥੇ ਪਹੁੰਚਦਾ?
ਵੀਰੇ ਕਸਟਮਰ ਸਾਡੇ ਕੋਲ ਹਰ ਤਰੀਕੇ ਦਾ ਹੁੰਦਾ ਵਾ, ਜ਼ਿਆਦਾ।
ਹਾਂ।